ਆ ਵਿੰਗਾ ਹੋ ਗਿਆ ਜੀ। ਇਹ ਤੋਂ ਵੈਸੇ ਜ਼ਿਆਦਾ ਹੀ ਵਧੀਆ ਬਣਾ ਸਕਦੇ। ਹਾਂ ਵੀ ਸੈੱਟ ਨਹੀਂ ਕਰਨਾ ਆਉਂਦਾ।
ਨਹੀਂ ਹੁੰਦਾ ਤੇ ਕੈਮਰਾ ਲਾ ਕੇ ਸਿੱਧਾ ਹੱਥ 'ਚ ਫੜ ਲਓ ਯਾਰ।
ਆਹੋ ਇੰਨੇ ਟਾਈਮ ਜ਼ਿਆਦਾ ਲਵਾ ਦੇਣਾ ਸੀ।
ਕਿਉਂਕਿ ਵੀਡੀਓ ਨਹੀਂ ਖਰਾਬ ਹੋਣੀ ਚਾਹੀਦੀ ਹੈ।
ਆ ਇੰਨੇ ਟਾਈਮ ਜ਼ਿਆਦਾ ਲਵਾ ਦੇਣਾ ਲਾਓ ਗਿੰਬਲ।
ਕਿਰਨ ਉਤਾਰ ਦੇ।
ਇਹਨੂੰ ਬੜਾ ਹੁੰਦਾ ਵਾ।
ਮੈਂ ਉਦੋਂ ਦਾ ਇਸ ਤਰ੍ਹਾਂ ਫੜ ਕੇ ਖਲੋਤਾ ਸੀ।
ਮੈਂ ਹੀ ਬਣਾਇਆ ਹੋਣਾ ਸੀ ਫੜ।
ਇੰਨਾ ਸੀਨ ਬਣਾ ਲਿਆ। ਜਾਓ ਭਾਬੀ ਫਿਰ ਤੁਸੀਂ ਮਗਰੋਂ ਆਓ ਉਹ ਆ ਗਈ ਆ ਗਈ ਮੈਂ। ਪੌੜੀਆਂ ਉੱਤਰ ਤੇ ਆਓ ਨਾ।
ਨਹੀਂ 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 ਨਹੀਂ।
ਇੱਥੇ ਹੀ ਆ।
ਅੱਛਾ।
ਇੰਨੀ ਲਾਗੇ ਨਹੀਂ ਉਧਰੋਂ ਲੈਣਾ ਉਹਨਾਂ ਦੇ ਵੱਲ ਜਾਣ ਨਹੀਂ ਮੈਂ। ਠੀਕ ਹੈ ਨਾ? ਨਵੀਂ ਸਾਡੀ ਸੀਰੀਜ਼ ਸਟਾਰਟ ਹੋਣ ਲੱਗੀ ਹੈ ਨਾਮ ਹਜੇ ਸ਼ੁਰੂ ਨਹੀਂ ਆਇਆ ਜਦੋਂ ਨਾਮ ਡਿਸਾਈਡ ਹੋ ਜਾਊਗਾ ਉਦੋਂ ਆਪਾਂ ਤੁਹਾਨੂੰ ਦੱਸ ਦਵਾਂਗੇ ਵੀ ਕੀ ਇਹਦਾ ਆਪਾਂ ਨਾਮ ਰੱਖਣ ਲੱਗੇ ਆ ਸਾਰੇ ਜਣੇ ਸਪੋਰਟ
ਤੇ ਆ ਕਾਪੀ ਵਿੱਚ ਹੀ ਆਣੀ ਚਾਹੀਦੀ। ਸਾਹਿਲ ਕਾਪੀ ਫੜੀ।
ਤੇ ਤੁਸੀਂ ਕਾਲਜ ਚ ਖੜਨੀ ਕਾਪੀ।
ਜ਼ਰੂਰ ਕਰਿਓ। ਸਾਰੀ ਸਟੋਰੀ ਲਿਖੀ ਆ।
ਹਿਸਾਬ ਕਿਤਾਬ ਆ
ਸਾਰੀ ਸਟੋਰੀ ਲਿਖੀ ਆ ਜੀ ਮਾਨ ਸਾਹਿਬ ਨੇ ਤੇ ਇਹਦੇ ਵਿੱਚ
ਡਾਇਰੈਕਟਰ ਰਾਈਟਰ ਪ੍ਰੋਡਿਊਸਰ
ਡਰ
ਰਾਈਟ ਮੈਂ ਹੀ ਕੀਤਾ ਵਾ।
ਲਿਖਿਆ ਵਾ ਬੋਲਿਆ ਮੈਂ ਵਾ।
ਹੂੰ। ਨਹੀਂ ਨਹੀਂ spelling by Kiran Maan written by Goldy Maan.
ਚਲੋ।
ਲਿਰਿਕਸ ਚਲੋ।
Roll camera and action sorry ਗਲਤ ਹੋ ਗਿਆ ਮੈਂ ਦੁਬਾਰਾ ਡਿੱਗ ਚੱਲਿਆ ਸੀ ਮੈਂ ਤਾਂ ਤੱਕ ਚੇਂਜ ਨਹੀਂ
ਓਹੋ ਫਿਰ ਫੇਸ।
ਆਹ ਸੀਨ ਤੇ ਹੋ ਗਿਆ ਸਾਰਾ ਮੈਂ ਤੇ ਮੂੰਹ ਗਿੱਲਾ ਕੀਤਾ ਸਿਰਫ।
ਯਾਰ ਗਿੰਬਲ ਕਹੇ ਤਾਂ ਬਣਨ ਨਹੀਂ ਦੇ ਇੰਨੀ ਵਧੀਆ ਗਿੰਬਲ ਚ ਬਣਦੀ video Rimpi ਵੀ ਆ ਗਈ।
Roll camera and action
ਕਰ action
roll camera and action
ਲੈ ਫੜ ਲਈ। ਚੱਲ।
Roll camera roll camera and action
ਇੰਨੇ ਵੀ ਪੇਂਡੂ ਨਹੀਂ ਆ ਗਏ ਜੀ? ਐਲੋ ਫੜੋ ਤੋਲੀਏ।
ਹਾਂ। ਆਪ ਹੀ ਮੈਨੂੰ ਪਾਣੀ ਫੜਾ ਕੇ ਗਈ ਤੇ ਫਿਰ ਆ ਕੇ ਪੁੱਛਣ ਦੀ ਆ ਗਏ ਹੋ।
ਚਲੋ ਆਓ। ਉਹ ਮੰਮੀ ਬੈਠੀ ਆ ਤੁਹਾਨੂੰ ਆਵਾਜ਼ ਮਾਰਨ ਦੇ।
ਉਹ ਜਾ ਸਾਹਿਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਆ ਗਿਆ ਪੁੱਤ
ਆਹ।
ਮੇਰੀ ਸੁਣ ਗੱਲ ਜਦੋਂ ਜਾਣਾ ਹੁੰਦਾ ਨਾ ਸਵੇਰੇ ਪੁੱਤ ਮੈਨੂੰ ਆਵਾਜ਼ ਦੇ ਕੇ ਜਾਇਆ ਕਰ ਖੇਤਾਂ ਨੂੰ ਜਦੋਂ ਨਿਕਲਦਾ ਹੁੰਦਾ ਵਾ ਪੈਲੀ ਬੰਨੇ ਨੂੰ ਜਦੋਂ ਜਾਈਏ ਨਾ ਮੈਨੂੰ ਉਠਾ ਕੇ ਜਾਇਆ ਕਰ ਤਾਂ
ਆਹੋ। ਉਹ ਮੰਮੀ ਮੈਨੂੰ ਇਹ ਹੁੰਦਾ ਵਾ ਕਿ ਤੁਸੀਂ ਬਾਅਦ ਚੋਂ ਸਾਰਾ ਦਿਨ ਤੇ ਲੱਗੇ ਰਹਿਣਾ ਹੁੰਦਾ ਤੇ ਇਸ ਕਰਕੇ ਜਿਹੜਾ ਆਰਾਮ ਹੁੰਦਾ ਨਾ ਉਹ ਨਾ ਤੁਸੀਂ ਕਰ ਲਓ।
ਨਾ ਇਹ ਨਾ ਸੋਚਣਾ ਤੂੰ ਮੈਨੂੰ ਆਵਾਜ਼ ਦੇ ਕੇ ਜਾਣੀ ਆ
ਉਹ ਲਿਆਓ ਹੁਣ ਕੋਈ ਰੋਟੀ ਰਾਟੀ ਵੀ ਖਵਾ ਦਿਓ।
ਕਿਰਨ ਲਿਆ ਰੋਟੀ ਪੁੱਤ।
ਲਿਆਓ ਵੀਰ ਫੁਲਕਾ ਛਕੀਏ ਤੇ ਚੱਲੀਏ।
ਚਲੋ ਠੀਕ ਆ। ਲਿੰਪੀ ਦੱਸ ਦੇ ਡਾਇਲੋਗ ਨਹੀਂ।
ਨਹੀਂ ਮੈਂ ਦੱਸ ਡਾਇਲੋਗ ਦੱਸੀ ਜਾਓ ਬਈ ਦੱਸਤਾ।
ਇਹਨਾਂ ਨੂੰ ਦੱਸਤਾ ਆ ਦੱਸਤਾ ਇਹਨਾਂ ਨੂੰ।
ਪੰਜੀ ਤੀਹ ਤੀਹ ਸਾਲ ਬਾਅਦ ਦੇਣਾ ਹੈ ਦਰਾਣੀ ਜਠਾਣੀਆਂ।
ਹਾਂ ਹਾਂ।
ਅੱਗੋਂ ਕੀ ਹੈਗਾ ਵਾ?
ਫਿਰ ਅੱਗੇ ਤੁਹਾਡੇ ਭਾਬੀ ਤੁਹਾਡਾ ਵਾ।
ਹਾਂ।
ਛੱਡੋ ਇਹਨਾਂ ਗੱਲਾਂ ਨੂੰ ਜਿਹੜਾ ਮਾੜਾ ਟਾਈਮ ਨਿਕਲ ਗਿਆ ਉਹਨੂੰ ਯਾਦ ਨਹੀਂ ਕਰਨਾ। ਮੰਮੀ ਚਾਚੀ ਤੁਸੀਂ ਦੋਵੇਂ ਜਦੋਂ ਮਨ ਭਰ ਲੈਂਦੇ ਹੋ ਤਾਂ ਗੱਲਾਂ ਯਾਦ ਕਰਕੇ ਤੇ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ। ਚਲੋ ਅਹ ਤੁਸੀਂ ਤੇ ਰੋਟੀ ਖਾਓ ਤੇ ਮੈਂ ਸਾਬਨ ਨੂੰ ਰੋਟੀ ਲਿਆਵਾਂ।
ਤੁਹਾਡੇ ਕਰਕੇ ਸਾਰੇ ਬੈਠੇ ਹਨਾ ਤੁਹਾਡੇ ਕਰਕੇ ਆਪਾਂ ਸਾਰੇ ਬੈਠੇ।
ਹਮ, ਹਾਂ।
ਪਰ ਇਹ ਆਂਟੀ ਨੂੰ ਪਲੇਟ ਕੋਲੀ ਚਮਚਾ ਫੜਾਓ।
ਨਾ ਨਾ ਮੈਂ ਰੋਟੀ ਥੋੜਾ ਲੈ ਕੇ ਆਂਦੀ ਪਈ ਹਾਂ, ਮੈਂ ਤੇ ਕਹਿਣ ਆਂਦੀ ਪਈ ਵੀ ਰੋਟੀ ਬਣੀ ਪਈ ਜੇ।
ਅਜੇ ਰੋਟੀ ਨਹੀਂ ਲੈ ਕੇ ਅਜੇ ਡਾਇਲੋਗ ਹੋਣੇ ਇਹਨਾਂ ਦਾ।
ਹਜੇ ਨਹੀਂ ਲੈ ਕੇ ਆਏ?
ਨਹੀਂ।
ਨਹੀਂ ਹਜੇ ਕਹਿਣ ਆਏ ਆ।
ਰੋਟੀ ਕੌਣ ਲੈ ਕੇ ਆ ਰਿਹਾ?
ਹਜੇ ਕਹਿਣ ਲੱਗੇ ਆ ਕਿ ਰੋਟੀ ਬਣੀ ਪਈ ਆ ਖਾ ਲਓ।
ਨਹੀਂ ਕਿਰਨ ਇਹਨਾਂ ਨੇ ਨਾਲ ਹੀ ਲੈ ਕੇ ਆਉਣੀ ਸੀ ਚਾਚੀ ਨੇ ਰੋਟੀ।
ਨਹੀਂ ਨਹੀਂ ਮੈਂ ਕਹਾਂਗੀ ਰੋਟੀ ਬਣੀ ਪਈ ਮੈਂ ਫੇਰ ਕਿਰਨ ਨੂੰ ਕਹਾਂਗੀ ਮੈਂ ਰੋਟੀ ਪਕਾ ਤੀ ਤੁਹਾਨੂੰ ਸਾਰਿਆਂ ਨੂੰ ਪਾ ਕੇ ਫੜਾ ਲੈ।
ਆਉਣੀ ਸੀਗੀ।
ਤੇ ਮੈਂ ਫੜਾ ਦੇਣੀ
ਇੱਕ ਪਲੇਟ ਲੈ ਕੇ ਆਵਾਂਗੀ ਮੈਂ।
ਤੁਸੀਂ ਹਾਂ ਤੁਸੀਂ ਸਿਰਫ ਮ- ਤੁਸੀਂ ਪਿਆਰ ਤੇ ਮੇਰੇ ਨਾਲ ਪੂਰਾ ਵਾ ਨਾ।
ਇਹਨਾਂ ਜੋਗੀ ਲੈ ਕੇ ਆਉਣੀ। ਇਹਨਾਂ ਨੇ ਜਾਣਾ ਨਾ ਪੈਲੀਆਂ ਦੇ ਵਿੱਚ।
ਅੱਛਾ।
ਤੁਸੀਂ ਮੇਰੇ ਲਈ ਰੋਟੀ ਲੈ ਕੇ ਆਉਣੀ ਬਾਅਦ ਚੋਂ ਕਿਰਨ ਨੂੰ ਕਹਿਣਾ ਤੂੰ ਬਾਕੀ ਸਾਰਿਆਂ ਦੀ ਲੈ
ਪਰ ਤੁਸੀਂ ਡਾਇਲੋਗ ਹੈਗੇ ਤੁਹਾਡੇ।
ਉਹ ਤੇ ਇੱਕ
ਆ।
ਤੁਸੀਂ ਲਿਖਿਆ ਹੋਇਆ ਵਾ ਕਿ ਚਲੋ ਛੱਡੋ ਗ- ਗੱਲਾਂ ਤੇ ਰੋਟੀ ਖਾਈਏ ਜਾ ਕੇ ਆ ਲਿਖਿਆ ਹੋਇਆ ਵਿੱਚ।
ਲਾਈਨ ਲਿਖੀ।
ਹਾਂ ਉਹ ਇਹਨਾਂ ਇਹਨਾਂ ਨੇ ਬਾਕੀਆਂ ਆਪਣੀ ਵੀ ਖਾਣੀ ਨਾ।
ਇਹਨਾਂ ਨੂੰ ਆਪਾਂ ਇਹਨਾਂ ਦੀ ਵੇਟ ਕਰਨ ਦੇ ਇਹਨਾਂ ਨੇ ਫੇਰ ਜਾਣਾ ਵਾ।
ਚਾਚੀ ਸਿਰਫ ਮੇਰੇ ਲਈ ਲੈ ਕੇ ਆਈ ਆ।
ਅੱਛਾ।
ਤੇ ਮੈਂ ਫੜਾ ਦਿੰਦੀ ਇੰਨੀ ਲੜਾਈ ਕਰਨ ਦੀ ਕੀ ਲੋੜ ਆ।
ਤੇ ਲੈ ਆ ਦੋ ਪਲੇਟਾਂ ਸਬਜ਼ੀ ਪਾ ਲਿਆ।
ਇੱਕ ਹੀ ਲੈ ਕੇ ਨਾ ਸਬਜ਼ੀ
ਚਾਚੀ ਹਾਂ ਇੱਕ ਕੋਲੀ ਚਮਚ।
ਮੱਕੀ ਦੀਆਂ ਰੋਟੀਆਂ ਤੇ ਸਾਗ ਲੈ ਕੇ ਆਇਓ।
ਤੇ ਕਿਰਨ ਗਲਾਸ ਵੀ ਉਹਦੇ ਉੱਤੇ ਹੀ ਠੀਕ ਹੈ।
ਠੀਕ ਹੈ।
ਲੱਸੀ ਦਾ ਭਰ ਕੇ।
ਠੰਡ 'ਚ ਲੱਸੀ ਪੀ ਲਓ ਮੈਂ ਗੋਡੇ ਚੜਾਈ ਰੱਖੋ।
ਆਹੋ ਉਹ ਵੀ ਟਾਈਮ 3 ਵਜੇ ਦਾ ਹੋਇਆ ਈ।
ਫਿਰ ਤੋਂ ਬਾਅਦ ਐਂਟਰੀ ਹੋਣੀ ਡੀਕੇ ਤੇ ਸਾਹਿਲ ਦੀ।
ਟੈਨ ਟੈਨ ਟੈਨ।
ਆ ਬੈਂਕ ਵਾਲੀ ਨੇ ਜਦੋਂ ਗਵਾਹੀ ਪਾਉਣੀ ਸੀ ਨਾ ਉਦੋਂ ਗਵਾਹੀ ਪਵਾ ਲਈ ਤੂੰ ਕਹਿੰਦੀ ਬਸ ਮੈਂ ਹੁਣ ਦੋ ਚੌ ਦਿਨਾਂ ਚ ਆ ਜਾਣਾ ਆ ਹੀ ਲੋਕਾਂ ਦੇ ਕੰਮ
ਨਹੀਂ ਆਂਟੀ ਦਾ ਕੇਸ ਚੱਲਣ ਦਿਆ ਏ।
ਕਿਹੜੀ ਬੈਂਕ ਵਾਲੀ?
ਉਹ ਤਾਂ ਆਂਦੀ ਨਿਬੜ ਗਿਆ
ਹਮ, ਉਹਦੇ ਜਿਹੜਾ
ਜੀ।
ਤੇ ਮੈਂ ਕਹੀ ਤੇ ਜਾਨਾ। ਉੱਠ ਕੇ ਪਰੇ ਨੂੰ ਹੋ ਗਿਆ ਕੁਰਸੀ
ਆਂਟੀ ਬਹਿ ਜਾਓ।
ਬੈਠੋ ਆਂਟੀ।
ਨਹੀਂ ਸਿੰਗਲ ਕੀਤੀ।
ਨਹੀਂ ਨਹੀਂ ਭਾਜੀ ਉਹ ਕੁਰਸੀ ਟੁੱਟੀ ਆ।
ਕਿਹੜੀ?
ਮੈਂ ਇੱਧਰ ਬਹਿ ਹੀ ਨਹੀਂ ਆ ਮੇਰਾ ਕਿਹੜਾ ਨਾ ਭਾਰ ਆ।
ਤੁਸੀਂ ਹੋ ਰਹੇ ਹੀ ਆ ਯਾਰ।
ਹੁਣ ਬਹਿਣਾ ਹੀ ਨਹੀਂ ਭਾਜੀ ਉੱਥੇ। ਜਿਹੜਾ ਨਹੀਂ ਤੇ ਇੱਕੋ ਗੱਲ ਕਹੀ ਜਾਂਦਾ ਭਾਜੀ ਭਾਰ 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 ਭਾਰ।
ਨਹੀਂ ਕਹਿਣਾ ਲੋ ਆ ਗਿਆ ਆ ਗਿਆ ਸੀਨ ਕਰੋ। ਆ ਗਈ ਕਿਰਨ।
ਇਹ
ਰੋਟੀ ਗਰਮ ਕਰਨ ਲੱਗ ਪਈ ਹੋਣੀ।
ਰੋਟੀ ਕਿਹੜੀ ਖਾਣੀ ਆ? ਉਹ ਸੀਰੀਅਸ ਹੀ ਲੈ ਗਈ ਗੱਲ ਮੇਰੇ ਹਿਸਾਬ ਨਾਲ।
ਜਾਂ ਪਕਾਉਣ ਲੱਗ ਪਈ ਹੋਣੀ ਫੁਲਕਾ ਹੋਣਾ ਨਹੀਂ
ਐਂ ਹੀ ਲੱਗਣ ਡਿਆ।
ਰਾਜ ਆਂਟੀ ਤੁਸੀਂ
ਆਪਾਂ ਤਾਂ ਸੈਂਡਵਿਚ ਖਾਦੇ ਆ ਫੁਲਕਾ ਕਿੱਥੋਂ ਆਉਣਾ?
क्या बोलूं
ਬਸ ਫਿਰ ਉਹ ਫੁਲਕੇ ਤੋਂ ਪਕਾਉਣ ਹੀ ਲੱਗ ਪਈ।
ਕੁਝ ਵੀ ਨਹੀਂ ਬੋਲ ਸਕਦੇ।
रोटी एक आदमी के लिए आ रही है देख हम लोग सारे
ਪਰ ਸਾਡੇ ਸਰਦਾਰ ਨੇ ਤੇ ਖਾਧੀ ਨਾ।
ਦੇਖ ਸभी ਰਹੇ हैं
को रहे हैं।
ਮੈਂ ਕੀ ਕਿਹਾ ਫੁਲਕਾ ਬਣਾਉਂਦੀ ਵੀ ਹੋਣੀ।
ਆਂਟੀ ਦੇ ਇਸ ਤਰ੍ਹਾਂ ਰੋਟੀ ਤੋਂ ਫੇਸ ਲੈਣੀ।
ਚੱਲ ਵੇ।
ਕੀ?
ਤੂੰ ਲੱਲਾ ਨਾ ਤੇ ਅਰੇ ਕੀ ਲਿਓ ਸੀਨ ਐ ਐਗਜ਼ੈਕਟ
ਸਟਾਈਲ ਉੱਠ ਥੋੜਾ ਜਲਦੀ ਕਰੋ।
ਚਾਚੀ ਜੀ ਨੇ ਰੋਟੀ ਖਾਣੀ ਆ ਤੇ ਨਾ ਮੰਮੀ ਨੇ ਖਾਣੀ ਆ। ਜਦੋਂ ਤੱਕ ਤੁਸੀਂ ਇੱਕ ਨਿਵਾਲਾ ਨਹੀਂ ਨਾ ਖਾਓਗੇ ਸਾਡੇ ਕਿਸੇ ਦੇ ਅੰਦਰ ਨਿਵਾਲਾ ਨਹੀਂ ਜਾਣਾ। ਛਾਪ ਕੌਣ ਆ?
ਮੈਂ
ਹਮ, ਵੀਰਾ।
ਅੰਗੂਠਾ ਛਾਪ ਤੇ? ਓ ਮਾਈ ਗॉड ਇੰਨੇ ਕਾਰਡ ਰੱਖੇ ਕ੍ਰੈਡਿਟ ਤੇ ਅੰਗੂਠਾ ਛਾਪ ਹੈ।
ਵੀਡੀਓ ਦੇ ਵਿੱਚ।
ਟਿੰਗ ਟਾਂਗ ਟਿੰਗ ਟਾਂਗ ਟਿੰਗ ਟਾਂਗ।
ਉਹਨਾਂ ਦਾ ਭੁਗਤਾਨ ਵੀ ਕਰਨਾ ਪੈਂਦਾ ਵਾ।
ਦੂਜੇ ਵੀ ਤੇ ਹੈਗੇ ਆ।
ਚਲੋ ਜੀ ਸਾਡੀ ਨਵੀਂ ਸੀਰੀਜ਼ ਸਟਾਰਟ ਹੋ ਗਈ ਆ ਨਾਮ ਇਹਦਾ ਪਤਾ ਨਹੀਂ।
ਇਹਦੀ ਇਹ ਚ ਵੀਡੀਓ ਬਣਦੀ ਆ?
ਮੈਂ ਸਟੋਰੇਜ ਮੈਂ ਸਾਰੀ ਡਿਲੀਟ ਕਰਤੀ ਆ ਇੱਧਰ ਸਿੰਬਾ ਨੂੰ ਵੇਖੋ ਜੀ।
ਸਟੋਰੇਜ ਇਹਦੀ ਫੁੱਲ ਹੋ ਗਈ।
ਸਿੰਬਾ। ਤੇ ਇੱਧਰ ਆਂਟੀ ਹੋਣੀ ਸਾਰੇ ਬੈਠੇ ਆ ਤੇ ਉਧਰ ਚਾਹ ਤਰ੍ਹਾਂ ਲੱਗੇ ਅੰਗੀਠੀ ਦੇ ਪਰ ਅੰਗੀਠੀ ਬਲੀ ਨਹੀਂ ਸਾਡੇ ਕੋ ਆਂਟੀਆਂ ਦੇ ਕੱਲ੍ਹ ਚਾਹ ਤਰਾਂਗੇ।
ਉਧਰ ਵੀਰਾ ਨੋਟ ਗਿਣਦਾ ਪਿਆ।
ਹਾਏ ਹਾਏ ਜਿਹੜਾ ਮੈਂ ਨੀਲਾ ਦੇ
ਉਹ ਵਾਲਾ ਉਹ ਵਾਲਾ ਉਹ ਵਾਲਾ। ਛੋਟੇ ਵਾਲਾ।
ਕੋਈ ਖੱਟਾ ਜਿਹਾ ਲਿਆਉਣਾ ਸੀਗਾ।
ਇਹ ਤੋਂ ਜ਼ਿਆਦਾ ਗੰਦਾ ਕਿਹੜਾ ਹੋਰ ਇੰਨਾ ਗੰਦਾ।
ਪੀਲੇ ਰੰਗ ਦਾ ਨਾ।
ਚਲੋ ਜੀ ਬਾਕੀ ਤੁਹਾਨੂੰ ਦੱਸਦੇ ਆ।
ਉਹ ਨਾਲ ਇੱਕ ਜਣਾ ਤੁਹਾਡੇ ਚੋਂ ਕਹਿ ਦਿਓ ਉਹ ਭਰਾ ਅੱਜ ਤੇ ਵੀਰੇ ਨੂੰ ਨਾ ਇੱਕ ਪਰਸ ਲਿਆ ਕੇ ਦਈਏ ਪਹਿਲੋਂ
ਇੱਧਰ ਉਧਰ ਲੱਗਾ
ਵੀਰੇ ਨੋਟ ਮਿਲਣ ਲੱਗੇ।
ਮੈਂ ਦੋ ਹਜ਼ਾਰ ਕਹਿ ਦੂੰਗਾ ਤੁਸੀਂ ਆ ਕਹਿ ਦਿਓ
ਲਿਫਾਫਾ ਚੜਾਈਏ
ਵੀਰੇ ਤੋਂ।
ਨੋਟ ਨੋਟ ਮਿਲਣ ਲੱਗੇ ਨੋਟ
ਤੇ ਰਿੰਪੀ ਵੀ ਕਰੋ ਐਂਟਰੀ
ਨੋਟ ਮਿਲਣ ਲੱਗੇ ਨੋਟ।
ਮੇਰੀ ਸ਼ਕਲ ਆਂਦੀ ਆ?
ਯਾਰ ਹਾਂ ਆਂਦੀ ਹੈ ਤੇ ਫੇਰ ਇਸ ਤਰ੍ਹਾਂ ਕਰੋ ਰਿੰਪੀ ਤੇਰਾ ਡਾਇਲੋਗ ਆ
ਇਹਦੀ ਹੈਗੀ ਦੱਸ ਦੇ। ਆਂਦੀ।
ਹਾਂਜੀ।
ਕਿ ਸਭ ਤੋਂ ਪਹਿਲੇ ਤੇ ਵੀਰੇ ਨੂੰ ਨਾ ਤੁਸੀਂ ਸ਼ਹਿਰ ਚੱਲੇ ਜੇ ਤੇ ਪਹਿਲੋਂ ਇੱਕ ਨਾ ਪਰਸ ਲੈਂਦੇ ਆਇਓ ਤੇ ਪਰਸ ਲਿਆ ਕੇ ਦੋ
ਉਹ ਵੀ ਗੁੱਚੀ ਦਾ।
ਪਰਾਡਾ ਦਾ।
ਇਹਨਾਂ ਤੋਂ ਬਾਅਦ ਆਵਾਂ ਫਿਰ ਮੈਂ?
ਨਹੀਂ ਮੈਂ ਦੱਸਦੀ ਇਹਨਾਂ ਤੋਂ ਬਾਅਦ ਨਹੀਂ ਹੈਗਾ।
ਦੋਵੇਂ ਹੱਥ ਕਾਲੇ ਹੀ ਹੋਈ ਜਾਂਦੇ
ਅਗਰ ਮੈਨੂੰ ਪਤਾ ਹੁੰਦਾ ਨਾ ਇੰਨਾ ਟਾਈਮ ਲੱਗਣਾ ਮੈਂ ਆਪਣੇ 100 ਕੰਮ ਨਿਬੇੜ ਆਣੇ ਸੀ।
ਤੇਰੇ ਜਿਹੜੇ
1 ਵਜੇ ਆ ਜਾਇਓ 1 ਵਜੇ ਆ ਜਾਇਓ ਤੇ ਹੁਣ ਟਾਈਮ ਵੇਖੋ।
ਤੇ ਤੂੰ ਕਿਹੜਾ 1 ਵਜੇ ਆ?
ਮੇਰਾ ਸੀਨ ਇਹਨਾਂ ਨੇ ਕਿੰਨੇ ਵਜੇ ਲਿੱਤਾ ਇਹਨਾਂ ਨੇ?
ਤੂੰ ਕਿਹੜਾ 1 ਵਜੇ ਆ?
ਆ ਵੇਖੋ 3 ਵਜੇ ਕੇ 40 ਮਿੰਟ ਤੇ।
ਤੂੰ ਜਾਣਾ ਕਿਤੇ?
ਹੋਰ ਕੀ?
ਵੇ
ਮਾਈ ਬਰਥਡੇ ਇਜ਼ ਕਮਿੰਗ ਕੱਪੜੇ ਲੈਣ ਜਾਣੇ ਮੈਂ।
ਬਰਥਡੇ 12 ਨੂੰ ਆ ਕੱਪੜੇ।
ਤੇ ਅੱਜ ਕਿੰਨੀ ਤਰੀਕ ਹੋ ਗਈ? 7 ਫੇਰ ਕੱਪੜੇ ਲੈਣੇ ਹੁੰਦੇ ਆ ਫੇਰ ਪਾ ਕੇ ਵੇਖਣੇ ਹੁੰਦੇ ਆ ਫਿਰ ਉਹਨਾਂ ਦੀ ਫਿਟਿੰਗ ਕੋਈ ਵੱਡੇ ਛੋਟੇ ਹੁੰਦੇ ਆ।
ਹਾਂ ਪਾਰਟੀ ਤੇ ਤੁਹਾਨੂੰ ਕਦੋਂ ਦੇਣੀ?
ਪਾਰਟੀ ਜਦੋਂ ਤੁਸੀਂ ਕਹੋਗੇ।
ਪੱਕਾ? ਉਸ ਦਿਨ ਨਹੀਂ ਉਸ ਦਿਨ ਮੈਂ ਆਪ ਬਿਜ਼ੀ ਹਾਂ।
ਉਸ ਦਿਨ ਮੈਂ ਬਿਜ਼ੀ ਆ।
ਅੰਦਰ ਦੇ ਪੁਰਜੇ ਸਹੀ ਹੋ ਸਕਦੇ ਆ।
I am so busy
ਵੈਸੇ ਦੀਦੀ ਫਿਰ ਪਾਰਟੀ ਨਾਲ ਤਾਂ ਪਾਰਟੀ ਬਣਦੀ ਆ।
ਡਬਲ ਪਾਰਟੀ ਇੱਕੋ ਹੀ ਕਰ ਦਾਂਗੇ।
ਆਹ ਵੇਖੋ ਆਹ ਹੀ ਨਹੀਂ ਕਰਨ ਦੇ ਚਲੋ ਯਾਰ।
ਅਹ ਆਂਟੀ ਸੱਪ ਮੰਮੀ ਕਹਿੰਦੇ ਸੱਪ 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 ਇਹਨੇ ਵੇਖੀ ਕੱਲੀ ਪੂਛ। ਮੰਮੀ ਕਹਿੰਦੀ ਨਿੱਕਾ ਜਿਹਾ ਵਾ ਨਿੱਕਾ ਜਿਹਾ ਨਿੱਕਾ ਜਿਹਾ। ਇਹਨੇ ਫੜ ਲਿਆ ਦਲੇਰੀ ਦਲੇਰੀ ਚ ਕਿ ਨਿੱਕਾ ਜਿਹਾ ਹੋਣਾ।
ਪੂਛ ਤੋਂ ਹੀ।
ਆਹੋ ਤੇ ਉਹ ਜਦੋਂ ਬਾਹਰ ਕੱਢਿਆ ਉਹ ਏਡਾ ਸੱਪ।
ਕੋਟੀਆਂ ਵਾਲਾ।
ਉਹ ਐ ਉਦਾਂ
ਆਂਦਾ ਆਂਦਾ ਮੈਂ ਤੇ ਸੋਚਿਆ ਹੁਣ ਮੈਂ ਕਰਾਂਗੀ ਕਿੱਦਾਂ ਮੈਂ ਐ ਕਮਾਈ
ਐ ਹੀ ਘੁਮਾਈ ਗਿਆ ਨੂੰ ਰਾਹ 'ਚ ਫੜ ਕੇ ਐ ਹੀ ਕਰਕੇ
ਵੀਡੀਓ ਬਣਾਉਣੀ ਚਾਹੀਦੀ ਹੈ ਯਾਰ ਤੁਹਾਨੂੰ।
ਕਹਿੰਦਾ ਮੈਂ ਕਿਹਾ ਮੈਨੂੰ ਪਹਿਲੋਂ ਪਤਾ ਮੈਂ ਏਡਾ ਮੈਂ ਤੇ ਹੱਥ ਹੀ ਨਹੀਂ ਪਾਉਣਾ।
ਉਹਨੂੰ ਮੈਂ ਕਰ ਮੈਂ ਲੌਬੀ 'ਚ ਹੀ ਐ ਕਰਨ ਲੱਗਾ। ਉਦੋਂ ਮੰਮੀ ਮੈਨੂੰ ਲਫਾਫੇ 'ਚ ਪਾ ਲਫਾਫੇ 'ਚ ਪਾ ਲਫਾਫਾ ਲਫਾਫਾ ਐ ਸੁੱਟ ਕੇ ਤੇ ਮੰਮੀ ਆਪ ਰਸੋਈ 'ਚ। ਮੈਂ ਕਿਹਾ ਇਹਨੂੰ ਖੋਲੋ ਕੁਝ ਕਰੋ।
ਉਦੋਂ ਵੀ ਬੜਾ ਵੱਡਾ ਨਿਕਲਿਆ ਰਿੰਪੀ ਜਦੋਂ
ਆਹ।
ਹਾਂ ਉਹ ਘੜੇ ਚ ਪਾਇਆ ਉਹ ਬਹੁਤ ਵੱਡਾ ਸੀ।
ਘੜੇ 'ਚ ਪਾਇਆ ਸੀਗਾ। ਉਦੋਂ ਆਂਟੀ ਵੀ ਹੈਗੇ ਸੀ ਇੱਥੇ ਹੀ ਸਾਰੇ ਜਣੇ ਇੱਥੇ ਹੀ ਸੀਗੇ।
ਚਲੋ
ਮੈਂ ਕਿਹਾ ਜਾ ਮਾਦਾ
ਵਾਪਸ ਸੁੱਟ ਕੇ ਇਹਦੇ ਵਿੱਚ ਪਾ।
ਉਹ ਬਰਾਊਨ ਕਲਰ ਦਾ ਹੀ ਆਂਦੇ ਫੋਟੋ ਖਿੱਚਣੀ ਚਾਹੀਦੀ ਸੀ ਤੁਹਾਨੂੰ।
ਆਹੋ ਬਰਾਊਨ ਸੀਗਾ ਤੇ ਬਲੈਕ ਕਲਰ ਦੇ ਡਾਟ ਸੀਗੇ ਬਹੁਤ ਸੋਹਣੇ ਬਲੈਕ ਤੇ ਯੈਲੋ ਕਲਰ ਦੇ।
ਹਾਂ, ਘਰੇ ਰੱਖ ਲੈਣਾ ਸੀ ਫਿਰ ਜੇ ਏਡਾ ਸੋਹਣਾ ਸੀ।
ਸਿੰਬਾ ਦੇ ਕਮਰੇ
ਤੇ ਘਰੇ ਤੇ ਹੈਗਾ ਹੀ ਫਿਰ।
ਹਾਂ।
ਸਿੰਬਾ ਦੇ ਕਮਰੇ ਰੱਖ ਦਿੱਤੇ।
ਨਹੀਂ ਘਰੇ ਤਾਂ ਹੈਗਾ ਹੀ ਫਿਰ ਉਹ ਵਿਚਾਰਾ ਰਹਿਣ ਦੇਣਾ ਇਹਨੂੰ ਕਹਿ ਜਾ ਜਿੱਥੇ
ਚਲੋ ਬਈ
ਹਾਂ ਹਾਂ
ਕੋਈ ਸਰਦਾ ਜਾ।
ਚਲੋ ਭਾਬੀ।
ਠੀਕ।
ਖਿੱਚ ਇੱਕ ਹੋਰ ਇਹਨਾਂ ਦੀ ਫੋਟੋ।
ਸਟਾਈਲ ਕਰੋ ਨਾ ਕੋਈ। ਕਰੋ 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 ਕਰੋ।
ਮਾਂ ਦਾ ਲਾਡਲਾ ਵਿਗੜ ਗਿਆ।
ਖਿੱਚਦੀ ਇਹਨਾਂ ਦੀ।
ਹਾਂ ਕਿਸ ਤੇ ਠੀਕ ਹੈ
ਨਹੀਂ ਵੈਸੇ ਜੇ ਆਪਾਂ ਕਰਾਂਗੇ ਤੇ ਕੀ ਨਹੀਂ ਕਰ ਸਕਦੇ
ਕਰਨ ਨੂੰ ਕਰ ਸਕਦੇ ਆਂ, ਅਸੀਂ ਕੀ ਨਹੀਂ ਕਰ ਸਕਦੇ
ਤੇ
ਆ
ਕਰੋ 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 ਸਹੀ ਕਰੋ ਸਹੀ ਹੁਣ ਕਰੋ।
ਕਰ ਲੋ ਯਾਰ।
ਕਰ ਸਕਦੇ ਹੋ ਪਰ
ਯਾਰ ਕਰਕੇ ਤਾਂ ਵੇਖੋ
ਅੱਛਾ ਆਡੀਸ਼ਨ ਦੋ ਆਡੀਸ਼ਨ
ਆਡੀਸ਼ਨ ਦੋ।
ਚਲੋ ਆਡੀਸ਼ਨ ਪਹਿਲਾਂ ਰੋਲ ਕੈਮਰਾ ਚਲੋ ਪਹਿਲਾਂ ਸਾਹਿਲ ਦੀ ਪਹਿਲਾਂ ਸਾਹਿਲ
ਟੇਕ 1 ਐਕਸ਼ਨ ਪਹਿਲਾਂ ਸਾਹਿਲ ਚੱਲ ਆ ਜਾ ਸਾਹਿਲ। ਡੀ ਕਹਿੰਦੇ ਨੇ ਕਰ ਹੀ ਲੈਣਾ।
ਨਹੀਂ ਕਰ ਕਿਆ ਕਰ ਅਸੀਂ ਕੀ ਨਹੀਂ ਕਰ ਸਕਦੇ
ਲੈ ਕਰਕੇ ਤਾਂ ਵੇਖਾ ਕਰੀਏ
ਆ ਉਹਦੇ ਉਹਦੇ ਵਿੱਚ ਇਸ ਤਰ੍ਹਾਂ ਆ ਜਾਏ
ਕੰਚ
ਠੀਕ ਹੈ ਇਹਦੇ
ਹੁਣ
ਤੂੰ ਇਹ ਸੋਚ ਕੰਚਨਾ 2 ਚੱਲਣ ਦੀ ਹੈ।
ਕਰਕੇ ਕਰ
ਵੇ ਮੇਰਾ ਪਰਸ ਤੇ ਦੇ। ਪਿੱਛੇ ਹੋ ਜਾ ਹਾਂ ਕੀ ਕਹਿੰਦੇ ਤੂੰ?
ਨਹੀਂ ਤੇ ਗੋ ਡੀ ਕੇ ਪਾਸ ਡੀ ਕੇ ਪਾਸ ਚੱਲ ਸਾਹਿਲ ਤੇਰੀ ਵਾਰੀ
ਹੁਣ ਜੇ ਵੇਖ ਲਓ ਵਧੀਆ ਹੀ ਨਾ ਵਧੀਆ ਹੀ ਹਨਾ ਮੈਂ ਮੈਂ ਪਾਸ ਹੋ ਗਿਆ।
ਡੀ ਕੇ ਪਾਸ ਡੀ ਕੇ
ਆ ਤੇ ਮੈਂ ਚੱਲ ਨਹੀਂ
ਨਹੀਂ ਮੈਂ ਨਹੀਂ ਕਰਨਾ ਮੈਂ ਨਹੀਂ ਕਰਨਾ।
ਸਾਹਿਲ ਟੇਕ 2 ਤੂੰ ਫੇਲ ਆ।
ਲੈ ਇਹ ਤੇ ਗਲਤ ਹੋ ਗਈ ਗੱਲ
ਨਾ ਨਾ ਇਹ ਗਲਤ ਗੱਲ ਆ
ਇਹ ਗਲਤ ਆ। ਨੋ ਨੋ ਦਿਸ is
ਹੁਣ
ਇਹ ਹੁਣ
not
ਕਰਨਾ ਪੈਣਾ
ਪਰਫਾਰਮੈਂਸ ਤੇ ਦੇਣੀ ਪੈਣੀ ਆ
ਬਹੁਤ ਵਧੀਆ ਕੀਤਾ ਠੀਕ ਨੇ
ਡੀਕੇ ਨੇ ਵਧੀਆ ਕੀਤਾ ਹੁਣ ਤੇਰੀ ਟਰਨ ਆ।
ਉਹਨੇ ਬਿਲਕੁਲ ਸਹੀ ਕੀਤਾ।
ਨਹੀਂ ਵੈਸੇ ਪੂਰਾ ਕਰੈਕਟਰ ਚ ਪੂਰਾ ਕਰੈਕਟਰ ਚ।
ਬਹੁਤ ਵਧੀਆ ਕਲੈਪਿੰਗ
ਹਾਂ
ਆ ਹੁਣ ਤੇਰੀ ਟਰਨ ਆ।
ਪੂਰਾ ਕਰੈਕਟਰ
ਹੁਣ ਤੇਰੀ ਟਰਨ ਆ ਚੱਲ
ਚੱਲ ਵੀ ਚੱਲ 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 ਚੱਲ।
ਤੂੰ ਚੁੰਨੀ ਲੈ ਲੈ ਵੇ ਚੁੰਨੀ ਲੈ ਲੈ ਲੋਈ ਲਈ ਤੂੰ ਚੁੰਨੀ ਲੈ
ਹੁਣ
ਹਾਂ ਚੁੰਨੀ ਲੈ ਕੇ ਕਰ ਲਓ।
ਨਹੀਂ ਤੇ ਆਹ ਲੋਈ ਮੈਂ ਦੇ ਦੇਣਾ ਲਾ ਲੋਈ।
ਨਹੀਂ ਨਹੀਂ
ਲੈ
ਅਰੇ ਇੰਡੀਆ ਸਟਾਲ ਲੈ ਲੈ
ਲੋਈ ਸਟੋਲ ਹੋ ਗਿਆ ਨਾ।
ਹਾਂ ਬਲੈਕ
ਚੱਲ।
ਇਹ ਤੇ ਧੋਖਾ ਆ ਗਿਆ ਨਾ।
ਚੱਲ।
ਇਹ ਤੇ ਫਿਰ ਅਗਲੀ ਵਾਰ ਤੋਂ ਬੰਦਾ ਇਤਬਾਰ ਨਹੀਂ ਕਰੂਗਾ।
ਸਾਹਿਲ ਸਾਹਿਲ
ਇਕੱਠੇ ਇਕੱਠੇ ਕਰ ਲਓ ਇਕੱਠੇ ਕਰ ਲਓ
ਹੁਣ ਮੈਂ ਕੀ ਕਰੂੰਗਾ?
ਸਾਹਿਲ ਜੋ ਇਹਨੇ ਕੀਤਾ।
ਜਿਤਨਾ ਨੇ ਹਾਂ ਟੀਕੇ ਨੇ ਕੀਤਾ।
ਕੰਚਨਾ ਵੇਖੀ ਨਾ?
ਨਹੀਂ ਵੇਖੀ
ਵੇਖੀ ਜਾਣੀ।
ਏਦਾਂ ਕਰਦੇ ਇੱਕ ਇੱਕ ਰੁਪਈਆ ਲੈਣਾ
ਨਹੀਂ ਤੇ ਡੀਕੇ ਨੇ ਤਾਂ ਉੱਤਰ ਕਰਦੇ ਭਾਵੇਂ ਉਧਰ ਉਹ ਉਧਰ ਕਰਦੇ ਆ ਚਲੋ।
ਚੱਲ। ਚੱਲ।
ਮੇਰੇ ਦਿਮਾਗ 'ਚ ਨਹੀਂ ਆਉਂਦਾ ਕੁਛ ਮੈਂ ਕੀ ਕਰਾਂ? ਪੈਂਡਿੰਗ 'ਚ ਰੱਖ ਲਓ।
ਪੈਂਡਿੰਗ ਬੁੰਡਿੰਗ ਨਹੀਂ ਆ।
ਆਹ ਲੈ ਫੜ ਤੂੰ ਕੇਲਾ ਖਾਣ ਦੀ ਬਣਾ।
ਹਾਂਜੀ
ਵੇਖੀ ਬਣਦੀ।
ਉਧਰੋਂ ਟੈਂਪੂ ਬਣਾਤਾ ਏ
ਇੱਕ ਮਿੰਟ ਅੰਕਲ ਜੀ ਆਈ ਇੱਕ ਮਿੰਟ ਇੱਕ
ਇੱਕ ਮਿੰਟ
ਉਧਰੋਂ ਨੂੰ ਕੇਲਾ ਬਣਾ ਦਿਆ
ਮਿੰਟ ਆ ਲੋ ਲੈਣਾ ਸ਼ਾਲ
ਪਰਫਾਰਮੈਂਸ ਹੋਣ ਦੋ ਚਲੋ।
ਐਵੇਂ ਲੈਣਾ ਸ਼ਾਲ ਨਹੀਂ
ਲੈ ਸ਼ਾਲ ਨਹੀਂ ਯਾਰ ਹਾਂ
ਲੈ ਉਹਨੇ ਕੀਤਾ ਤੇ ਤੂੰ ਕਿਉਂ ਨਹੀਂ ਕਰ ਸਕਦਾ? ਚੱਲ ਯਾਰ ਦੋਵੇਂ ਜਣੇ ਕਰੋ ਇਕੱਠੇ ਚਲੋ
ਮੈਂ ਕੌਣ ਨਹੀਂ ਦੇ
ਚਲੋ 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 ਵੀ ਸਟਾਰਟ
ਆ ਮੈਂ ਤਾਂ ਭੰਡਿਆ ਹੀ ਗਿਆ ਹੁਣ ਕਿਹੜੀ ਗੱਲ ਚੱਲ ਤੂੰ ਉਧਰੋਂ ਆ ਮੈਂ ਉਧਰੋਂ ਆਉਣਾ ਨਾ।
ਚਲੋ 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 ਚਲੋ। ਚੱਲ ਚੱਲ ਆ ਫੜੋ ਸ਼ਾਲ ਫੜੋ ਉਤਰਨ ਲੱਤਾ
ਚੱਲ।
ਚਲੋ। ਨਹੀਂ
ਤੁਸੀਂ ਦੇਖਿਓ ਨਾ ਮੈਨੂੰ।
ਲੈ।
ਨਹੀਂ ਵੇਖਦੇ ਚਲੋ ਚਲੋ ਵੀ ਕਲੈਪਿੰਗ ਕਲੈਪਿੰਗ ਕਰੋ।
ਤੇ ਜਿਹੜੇ ਇੰਨੇ ਲੋਕਾਂ ਨੇ ਵੇਖਣਾ ਉਹ
ਚਲੋ ਆ ਜਾਓ। अरे ये पर्दा नहीं आंदे पर्दा बहुत।
भैया
ਲੈ ਆ ਗਈ ਸੀ।
हाँ जी यहाँ पे शूटिंग कहाँ पे हो रही है ਸ਼ੂਟਿੰਗ ਛੋੜੋ।
ਉਧਰੋਂ ਕੇਲਾ ਬਣਾ ਦਿਆ ਹੋਰ ਸਿਆਪਾ।
ਲੋਗੇ?